ਕੌਣ ਹੈ ਵੇਖੀ ਸਹੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਨੇ?
ਲੈ ਭੈਣ Shammi ਪਹੁੰਚ ਗਏ।
ਦੀਦੀ ਆਏ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਈ?
ਬਸ ਠੀਕ ਆ, ਤੁਸੀਂ ਸੁਣਾਓ?
ਤੇਰਾ ਕਿਤਨਾ ਦਿਲ ਕਰਿਆ ਆਉਂਦਾ?
ਲਓ ਦੱਸੋ, ਮੇਰਾ ਘਰ ਆ ਤੇ ਮੈਂ ਆ ਨਹੀਂ ਸਕਦੀ?
ਚਲ ਆ ਜਾ, ਆ ਜਾ ਮੇਰੇ ਕੋਲ, ਅੰਦਰ ਆ ਜਾ, ਅੰਦਰ ਆ ਜਾ,
ਅੰਦਰ ਹੈ।
ਆ ਜਾਓ ਅੰਦਰ ਹੀ।
ਅੰਦਰ ਆ ਜਾ। ਆ ਜਾ,
ਹੋਰ ਸੁਣਾ ਸਾਹਿਲ, ਠੀਕ ਠਾਕ?
ਵਧੀਆ ਦੀਦੀ, ਤੁਸੀਂ ਦੱਸੋ?
ਆ ਜਾ, ਬਹਿ ਜਾ ਇੱਧਰ।
ਮੈਂ ਵੀ ਠੀਕ ਆ। ਅੱਜ ਗਿਆ ਨਹੀਂ ਫਿਰ ਕਾਲਜ?
ਨਹੀਂ ਦੀਦੀ, ਅੱਜ ਨਾ ਉਹ ਕੰਮ ਤੇ ਜਾਣਾ ਸੀ ਥੋੜਾ ਜਲਦੀ, ਤਾਂ ਕਰਕੇ ਨਹੀਂ ਗਿਆ ਮੈਂ।
ਅੱਛਾ, ਠੀਕ ਹੈ, ਠੀਕ ਹੈ।
ਹੋਰ Shammi ਸੁਣਾ, ਤੂੰ ਘਰ ਬਾਰ ਠੀਕ ਹੈ?
ਬਸ ਵਧੀਆ, ਤੁਸੀਂ ਸੁਣਾਓ ਤਾਈ ਜੀ?
ਤਬੀਅਤ ਠੀਕ ਹੈ? ਮੈਂ ਵੀ ਠੀਕ ਹੈ ਪੁੱਤ।
ਠੀਕ ਰਹਿੰਦੇ ਜੀ ਹੁਣ?
ਹਾਂ ਬਸ ਠੀਕ ਹੈ ਪੁੱਤ।
ਅੱਛਾ ਅੱਛਾ।
ਪਾਣੀ ਲਿਆ, ਪਾਣੀ ਪੀਣਾ?
ਨਹੀਂ ਨਹੀਂ, ਪਾਣੀ ਦੀ ਲੋੜ ਹੀ ਨਹੀਂ ਆ।
ਦੀਦੀ, ਭਾਈ ਨਹੀਂ ਆਏ ਨਾਲ? ਉਹਨਾਂ ਨੂੰ ਵੀ ਲੈ ਆਉਣਾ ਸੀ।
ਨਹੀਂ ਸਾਹਿਲ, ਭਾਜੀ ਤੇਰੇ ਨੂੰ ਨਾ ਕੰਮ ਸੀ ਥੋੜਾ, ਤੇ ਮੈਂ ਫਿਰ ਕੱਲੀ ਆ ਗਈ।
ਠੀਕ ਆ।
ਲੈ ਆਉਣਾ ਸੀ ਨਾ ਉਹਨੂੰ ਵੀ ਨਾਲ, ਦੋਵੇਂ ਜਣੇ ਆ ਜਾਂਦੇ ਹੋ।
ਕੋਈ ਨਹੀਂ ਤਾਈ ਜੀ, ਆਉਣਗੇ ਫੇਰ ਕਿਸੇ ਦਿਨ। ਫੇਰਾ ਤੇ ਉਦਣ ਪਾ ਹੀ ਗਏ ਸੀ। ਹੋਰ ਤਾਈ ਜੀ, ਠੀਕ ਠਾਕ ਸਭ?
ਹਾਂ ਪੁੱਤ ਠੀਕ ਹੈ। ਮੈਂ ਨਾ ਹੁਣ ਤੇਰੀ ਚਾਹ ਥੋੜੀ ਬਣਾ ਕੇ ਲੈ ਆਵਾਂ, ਹੈਂ?
ਇੱਕ ਮਿੰਟ ਤਾਈ ਜੀ, ਬਹਿ ਜਾਓ ਤੁਸੀਂ, ਮੈਂ ਨਾ ਕੋਈ ਗੱਲ ਕਰਨੀ ਸੀ, ਫਿਰ ਚਾਹ ਬਣਾ ਲਿਓ ਤੁਸੀਂ।
ਹਾਂ ਚੱਲ ਦੱਸ, ਕੀ ਗੱਲ ਕਰਨੀ ਸੀ?
ਸਾਹਿਲ, ਮੈਂ ਨਾ ਤੈਨੂੰ ਇੰਨਾ ਪੁੱਛਣਾ ਸੀ ਕਿ ਬੈਂਕ 'ਚੋਂ ਇੱਕ ਲੱਖ ਰੁਪਇਆ ਨਿਕਲਿਆ ਵਾ, ਕੀ ਤੂੰ ਕਢਾਇਆ ਵਾ ਉਹ?
ਮੈਨੂੰ ਕੀ ਲੋੜ ਪੈਸੇ ਕਢਾਉਣ ਦੀ? ਨਾਲੇ ਜਿਹੜਾ ਵੀ ਕੰਮ ਆ, ਉਹ ਜਿਵੇਂ ਜਿਵੇਂ ਮੈਨੂੰ ਚਾਚੀ ਜੀ ਕਹਿੰਦੇ ਆ, ਮੈਂ ਉਵੇਂ ਉਵੇਂ ਕਰ ਦਿੰਦਾ ਵਾ।
ਹਾਂ ਹਾਂ, ਉਹ ਤੇ ਮੈਨੂੰ ਪਤਾ ਵਾ ਬਾਊ, ਪਰ ਵੇਖ ਨਾ ਹਿਸਾਬ ਕਿਤਾਬ ਤੇਰੇ ਹੱਥ 'ਚ ਵੀ ਆ ਸ਼ੁਰੂ ਤੋਂ ਸਾਰਾ।
ਦੀਦੀ, ਹਿਸਾਬ ਤਾਂ ਪਹਿਲਾਂ ਸੀਗਾ ਮੇਰੇ ਕੋਲ, ਹੁਣ ਤੇ ਅਮਨ ਭਾਈ ਕੋ ਵੀ ਆ ਸਾਰਾ ਕੁਝ। ਤੁਸੀਂ ਉਹਨਾਂ ਨੂੰ ਪੁੱਛਣਾ ਸੀ, ਉਹਨਾਂ ਨੇ ਕਢਾਏ ਹੋਣੇ ਆ।
ਮੈਂ ਸਮਝ ਨਹੀਂ ਨਹੀਂ ਸਾਹਿਲ, ਮੈਂ ਸਮਝਦੀ ਪਈ ਆ ਉਹਨਾਂ ਕੋਲ ਵੀ ਹੈਗਾ ਵਾ, ਪਰ ਮੈਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਮੈਂ ਕੋ- ਕੋਈ ਪੈਸਾ ਨਹੀਂ ਕਢਾਇਆ ਹੈਗਾ। ਜੇ ਕਢਾਉਂਦੇ ਆ ਨਾ ਤੇ ਉਹ ਮੈਨੂੰ ਦੱਸ ਦਿੰਦੇ ਆ, ਉਹਨਾਂ ਨੇ ਨਹੀਂ ਕਢਾਇਆ ਹੈਗਾ।
ਤੇ ਦੀਦੀ, ਮੈਨੂੰ ਵੀ ਕੀ ਲੋੜ ਆ ਪੈਸੇ ਕਢਾਉਣ ਦੀ? ਨਾਲੇ ਚਾਚੀ ਜੀ ਨੇ ਤੇ ਮੈਨੂੰ ਹੁਣ ਮਾੜੇ ਮੋਟੇ ਕੰਮ ਹੀ ਦੱਸਿਆ ਕਿ ਜਿਹੜੇ ਮਾੜੇ ਮੋਟੇ ਕੰਮ ਹੁੰਦੇ ਬੈਂਕ ਦੇ। ਨਾਲੇ ਇੰਨੀ ਵੱਡੀ ਰਕਮ ਤੇ ਉਹ ਹੁਣ ਮੈਨੂੰ ਦੱਸਦੇ ਨਹੀਂ ਕਢਾਉਣ ਨੂੰ, ਉਹ ਸਾਰਾ ਕੁਝ ਅਮਨ ਭਾਈ ਕੋਈ ਆ ਹੁਣ।
ਸਾਹਿਲ, ਪਤਾ ਕੀ ਹੋਇਆ ਸੀ? ਮੰਮੀ ਜੀ ਮੇਰੇ ਕੋਲ ਆਏ ਸੀ ਕੱਲ ਪਰਸੋਂ ਤੇ ਉਹ ਗੱਲ ਕਰਦੇ ਪਏ ਸੀ, ਕਹਿੰਦੇ ਇਦਾਂ ਪੈਸੇ ਨਿਕਲੇ ਆ ਤੇ ਅਮਨ ਨੂੰ ਪੁੱਛ, ਅਮਨ ਨੇ ਕਢਾਏ ਆ। ਮੈਂ ਕਿਹਾ ਮੈਂ ਅਮਨ ਨੂੰ ਤੇ ਪੁੱਛ ਲਿਆ, ਉਹਨਾਂ ਨੇ ਨਹੀਂ ਕਢਾਏ ਹੈਗੇ। ਤੇ ਉਹ ਕਹਿੰਦੇ ਸੀ ਕਿ ਮੈਸੇਜ ਵੀ ਕੋਈ ਨਹੀਂ ਆਇਆ ਫੋਨ ਤੇ, ਤੇ ਇਹ ਕੀ ਚੱਕਰ ਆ? ਤੈਨੂੰ ਪਤਾ ਫਿਰ ਪੈਸੇ ਨਿਕਲੇ, ਆਪਾਂ ਤੇ ਪੁੱਛਾਂਗੇ ਹੀ ਨਾ। ਜੇ ਤੂੰ ਵਰਤੇ ਆ ਕਿਤੇ ਤੇ ਕੋਈ ਗੱਲ ਨਹੀਂ, ਤੂੰ ਦੱਸ ਦੇ।
ਮੈਂ ਕਿੱਥੇ ਵਰਤਣੇ ਆ? ਨਾਲੇ ਦੀਦੀ, ਤੁਹਾਨੂੰ ਪਤਾ ਜਦੋਂ ਤੱਕ ਮੇਰੇ ਕੋਲ ਸਾਰਾ ਹਿਸਾਬ ਹੁੰਦਾ ਸੀ ਨਾ, ਉਦੋਂ ਤੱਕ ਕਦੀ ਇਹ ਗੱਲ ਹੋਈ ਨਹੀਂ। ਹੁਣ ਹੀ ਤੁਸੀਂ ਅਮਨ ਭਾਈ ਨੂੰ ਸਾਰਾ ਹਿਸਾਬ ਦਿੱਤਾ ਵਾ, ਤਾਂ ਹੁਣ ਹੀ ਤੁਹਾਡੇ ਸਾਹਮਣੇ ਚੀਜ਼ ਆ ਗਈ ਆ। ਮੈਂ ਤੇ ਮੈਂ ਤੇ ਚਾਚੀ ਨੂੰ ਪਹਿਲਾਂ ਵੀ ਸਮਝਾਉਣਾ ਸੀ।
ਪਹਿਲਾਂ ਤੇ ਇਕੱਲਾ ਹੀ ਕਰਦਾ ਹੀ ਸਾਰਾ ਇਹ। ਪਹਿਲਾਂ ਤਾਂ ਕੋਈ ਗੱਲ ਨਹੀਂ ਹੋਈ ਤੇ ਹੋਣੀ ਹੋਣੀ ਸੀ ਇਹ ਗੱਲ। Shammi ਪੁੱਤ, ਪੈਸਿਆਂ ਤੇ ਸੁਣ ਕੇ ਤੇ ਬੜੀ ਹੈਰਾਨੀ ਹੋਈ ਆ। ਅੱਗੇ ਤੇ ਇਸ ਤਰ੍ਹਾਂ ਕਦੀ ਹੋਇਆ ਨਹੀਂ, ਜਦੋਂ ਸਾਹੀ ਦੇ ਹੱਥ 'ਚ ਇਕੱਲੇ 'ਚ ਸੀਗਾ ਸਾਰਾ ਤੇ ਕਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅੱਜ ਜਿਉਂ ਦਾ ਅਮਨ ਦੇ ਹੱਥ ਤੇ ਗਿਆ ਤੇ ਅੱਜ ਆ ਗੱਲ ਸੁਣਨ ਨੂੰ ਮਿਲ ਗਈ ਆ।
ਨਹੀਂ ਨਹੀਂ ਤਾਈ ਜੀ, ਅਮਨ ਜਦੋਂ ਕੋਈ ਵੀ ਪੈਸਾ ਕਢਾਉਂਦੇ ਆ ਨਾ ਤੇ ਉਹ ਮੇਰੇ ਨਾਲ ਗੱਲ ਕਰਦੇ ਆ, ਐਸੀ ਕੋਈ ਗੱਲ ਨਹੀਂ ਆ। ਹੁਣ ਵੇਖੋ, ਅਮਨ ਨੇ ਜੇ ਗੱਡੀ ਲਈ ਆ ਤੇ ਉਹ ਮੰਮੀ ਜੀ ਨੇ ਕਢਾ ਕੇ ਦਿੱਤੀ ਆ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਅਮਨ ਪੈਸੇ ਕਢਾ ਕਢਾ ਵਰਤੀ ਜਾਣਗੇ ਤੇ ਸਾਨੂੰ ਉਹ ਦੱਸਣਗੇ ਨਹੀਂ।
ਅੱਛਾ Shammi, ਸਾਡੇ ਗੱਲ ਆ, ਸਾਡੇ ਗਵਾਂਢੀ ਨਾ ਜਵਾਈ ਆਇਆ ਹੀ ਉਹਨਾਂ ਦਾ ਇੱਕ, ਉਹ ਐਡਾ ਠੱਗੀ ਪੁੱਛ ਕੁਛ ਨਾ, ਕਦੀ ਕੁਛ ਕਢਾਉਂਦਾ ਈ, ਕਦੀ ਕੁਛ ਲੈਂਦਾ ਈ। ਉਹ ਦਿੰਦੇ ਵੀ ਆ, ਉਹ ਚੋਰੀ ਵੀ ਕਰ ਲੈਂਦਾ ਈ ਉਹਨਾਂ ਤੋਂ। ਘਰ ਆ ਕੇ ਚੀਜ਼ ਲੈ ਜਾਂਦਾ ਈ, ਕਹੂਗਾ ਮੇਰੇ ਕੋਈ ਨਹੀਂ ਦਿਓ ਤੇ ਓਨੀ ਚੁੱਕ ਕੇ ਲੈ ਜਾਂਦਾ ਈ ਉਹ।
ਅਗਲਾ ਤਾਂ ਪੈਸੇ ਕਢਾ ਲੈਂਦਾ ਵਾ, ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਪੈਸੇ ਗਏ ਤੇ ਗਏ ਕਿੱਧਰ।
ਹੈ ਪਤਾ ਨਹੀਂ ਲੱਗਾ। ਉਹ ਵਿਚਾਰੀ ਕਲਪਦੀ ਰਹਿੰਦੀ ਆ ਵੀ ਇਸ ਤਰ੍ਹਾਂ ਕਰਦਾ ਸਾਡਾ ਜਵਾਈ, ਅਸੀਂ ਤੇ ਇੰਨੇ ਤਰਲਿਆਂ ਨਾਲ ਵਧੀਆ ਜਵਾਈ ਲੱਭਾ ਸੀ, ਆ ਕਿਹੋ ਜਿਹਾ ਵਿੱਚੋਂ ਨਿਕਲ ਆਇਆ ਵਾ। ਕਿਸੇ ਨੇ ਵਿੱਚ ਵੜ ਕੇ ਥੋੜੀ ਵੇਖਿਆ ਹੁੰਦਾ। ਬੜਾ ਕਲਪਦੀ ਵਿਚਾਰੀ,
ਬਾਕੀ ਦੀਦੀ ਤੁਸੀਂ ਵੀ ਸੋਚੋ, ਇੰਨੀ ਦੇਰ ਹੋ ਗਈ ਆ, ਮੇਰੇ ਕੋਲ ਸਾਰਾ ਹਿਸਾਬ ਹੋਈ, ਉਦੋਂ ਕਿਉਂ ਨਹੀਂ ਇਹ ਗੱਲ ਹੋਈ?
ਕਦੀ ਇਹੋ ਜਿਹਾ ਕੰਮ ਨਹੀਂ ਹੋਇਆ।
ਆ ਹੁਣ ਹੀ ਹੋਣਾ ਸੀ ਜੋ ਵੀ ਹੋਣਾ ਸੀ। ਬਾਕੀ ਦੀਦੀ ਤੁਸੀਂ ਵੀ ਸਮਝਦਾਰ ਜੇ।
ਸਾਹਿਲ, ਵੇ ਕਿੱਡੀ ਵੱਡੀ ਗੱਲ ਹੋ ਗਈ ਆ ਹਨਾ। ਹੁਣ ਤੇਰੇ ਤੇ ਵੀ ਆਉਂਦੀ ਆ ਤੇ ਅਮਨ ਤੇ ਵੀ ਆਉਂਦੀ ਆ, ਉਹਦੇ ਮਨ 'ਚ ਤੇ ਆਉਣਾ ਹੀ ਆ ਨਾ।
ਮੰਮੀ ਉਹ ਤਾਂ ਸਹੀ ਆ, ਦੀਦੀ ਆਪਣੀ ਜਗ੍ਹਾ ਸਹੀ ਆ, ਪਰ ਦੀਦੀ ਵੀ ਸ਼ੁਰੂ ਤੋਂ ਸਾਡੇ ਨਾਲ ਰਹੀ ਆ, ਉਦੋਂ ਕਿਉਂ ਨਹੀਂ ਕੋਈ ਗੱਲ ਹੋ ਗਈ?
ਉਹਨੂੰ ਵੀ ਪਤਾ ਹੀ ਆ, ਉਹਨੂੰ ਵੀ ਸਾਰਾ ਪਤਾ ਵੀ ਇਹ ਕਿਵੇਂ ਦਾ ਤੂੰ।
ਨਹੀਂ ਨਹੀਂ ਸਾਹਿਲ, ਤੂੰ ਏਦਾਂ ਨਾ ਸੋਚ, ਮੈਨੂੰ ਪੂਰਾ ਭਰੋਸਾ ਵਾ ਤੇਰੇ ਤੇ। ਮੈਂ ਤੇ ਵੈਸੇ ਪੁੱਛਦੀ ਪਈ ਸੀ ਕਿ ਸ਼ਾਇਦ ਤੂੰ ਕਿਤੇ ਕਢਾ ਕੇ ਵਰਤੇ ਹੋਣ ਤੇ ਦੱਸਿਆ ਨਾ ਹੋਵੇ।
ਨਹੀਂ ਨਹੀਂ ਦੀਦੀ, ਤੁਸੀਂ ਚਾਚੀ ਜੀ ਨੂੰ ਪੁੱਛ ਸਕਦੇ ਜੇ, ਮੈਂ ਤੇ ਇੱਕ ਇੱਕ ਰੁਪਏ ਦਾ ਹਿਸਾਬ ਦਿੰਦਾ ਉਹਨਾਂ ਨੂੰ।
ਨਹੀਂ, ਉਹ ਸਭ ਤੇ ਸਹੀ ਕਹਿੰਦੇ ਨੇ, ਐਸੀ ਕੋਈ ਗੱਲ ਨਹੀਂ, ਮੈਂ ਤੇ ਵੈਸੇ ਪੁੱਛ ਰਹੀ ਸੀ।
ਚਲੋ ਛੱਡੋ, ਤੁਸੀਂ ਨਾ ਇੱਕ ਵਾਰੀ ਅਮਨ ਭਾਈ ਨੂੰ ਹੀ ਪੁੱਛੋ। ਮੰਮੀ ਤੁਸੀਂ ਜਾਓ ਦੀਦੀ ਵਾਸਤੇ ਚਾਹ ਬਣਾ ਕੇ ਲੈ ਕੇ ਆਓ।
ਠੀਕ ਮੈਂ
ਬਣਾ ਲਿਆਓ।
ਨਹੀਂ ਤਾਈ ਜੀ, ਮੈਨੂੰ ਚਾਹ ਦੀ ਲੋੜ ਨਹੀਂ ਆ, ਮੈਂ ਨਾ ਜ਼ਰੂਰੀ ਕੰਮ ਆ ਮੈਨੂੰ ਘਰੇ ਤੇ ਮੈਂ ਛੇਤੀ ਜਾਣਾ ਵਾ, ਚਾਹ ਪੀ ਕੇ ਤੁਰੀ।
ਤੂੰ ਬਹਿ ਜਾ, ਅੱਗੇ ਕਿਹੜਾ ਤੂੰ ਆਨੀ ਆ, ਬਹਿ ਜਾ ਮੇਰਾ ਪੁੱਤ, ਥੋੜੀ ਚਾਹ ਤੇ ਪੀ ਜਾ।
ਕੋਈ ਗੱਲ ਨਹੀਂ ਤਾਈ ਜੀ, ਚਾਹ ਦੀ ਲੋੜ ਨਹੀਂ ਹੈ। ਚੱਲ ਸਾਹਿਲ, ਮੈਂ ਚੱਲਦੀ ਹਾਂ।
ਮੈਂ ਤੇ ਕਹਿੰਦਾ ਸੀ ਚਾਹ ਪੀ ਜਾਂਦੇ।
ਕੋਈ ਗੱਲ ਨਹੀਂ ਬਾਊ, ਫੇਰ ਸਹੀ।
ਜਾ।
ਜਾਣ ਦੋ ਉਹਨੂੰ, ਤੁਸੀਂ ਚਾਹ ਪਿਉਣੀ ਉਹਨੂੰ।
ਸਾਹਿਲ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹੜਾ ਕੰਮ ਕਰਨਾ ਸਾਵਧਾਨ ਨਾਲ ਕਰਨਾ। ਤੂੰ ਆਪਣੇ ਪੈਰਾਂ ਤੇ ਆਪੇ ਕੁਹਾੜੀ ਮਾਰ ਲੈਣੀ ਪੁੱਤ।
ਮੈਂ ਕੀ ਕੀਤਾ ਹੁਣ ਮੰਮੀ?
ਜਿਹੜਾ ਲੱਖ ਰੁਪਇਆ ਕਢਾਇਆ ਉਹਦਾ ਪ੍ਰੂਫ ਕੀ ਹੋਇਆ? ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ?
ਮੰਮੀ ਉਹੀ ਤੇ ਮੈਨੂੰ ਨਹੀਂ ਸਮਝ ਆਉਂਦੀ, ਮੈਂ ਚਾਚੀ ਦੇ ਫੋਨ ਚੋਂ ਆਪ ਜਾ ਕੇ ਮੈਸੇਜ ਡਿਲੀਟ ਕੀਤਾ ਉਹ। ਚਾਚੀ ਜੀ, ਜਿਹੜਾ ਤੁਸੀਂ ਕੰਮ ਕਿਹਾ ਸੀ ਨਾ, ਮੈਂ ਕਰਤਾ ਸਾਰਾ।
ਹੂੰ। ਚੱਲ ਤੇ ਮੈਨੂੰ ਇਹ ਦੱਸ, ਆਇਆ ਕਿੱਥੋਂ ਹੈ?
ਉਹ ਤੁਸੀਂ ਕੰਮ ਭੇਜਿਆ ਸੀ, ਉਹੀ ਕੰਮ ਕਰਕੇ ਆਇਆ ਮੈਂ ਤੇ।
ਕਰਾਂ।
ਹਾਂ, ਬੈਂਕ ਦੇ ਵਿੱਚ ਜਿਹੜਾ ਵੀ ਤੁਹਾਡਾ ਨੰਬਰ ਸੀ ਉਹ ਵੀ ਲਿੰਕ ਕਰਾਤਾ, ਸਾਰਾ ਕੁਝ ਕਰਾਤਾ ਮੈਂ।
ਅਭੀ ਉਹ ਇੱਕ ਕਹਿੰਦੇ ਮੇਰੇ ਆਧਾਰ ਕਾਰਡ ਲਿੰਕ ਕਰਾਓ।
ਉਹ ਨਹੀਂ ਨਹੀਂ, ਉਹ ਸਾਰਾ ਕੁਝ ਤੁਹਾਡਾ ਹੋਇਆ ਵਾ, ਬਸ ਨੰਬਰ ਰਜਿਸਟਰ ਕਰਾਉਣਾ ਸੀ, ਉਹ ਕਰਾਤਾ ਮੈਂ।
ਹੂੰ। ਚਲੋ, ਭੀੜ ਸੀ?
ਚਲੋ ਭੀੜ ਹੀ ਨਾ ਵੀ ਹੋ ਜਾਣਾ, ਕੰਮ ਤੁਸੀਂ ਕਿਹਾ ਸੀ ਕਰਨਾ ਤਾਂ ਹੈਗਾ ਹੀ।
ਬੜੀ ਖੇਚਲ ਪੈਂਦੀ ਤੈਨੂੰ ਸਾਹਿਲ।
ਨਹੀਂ ਨਹੀਂ ਚਾਚੀ ਜੀ, ਖੇਚਲ ਵਾਲੀ ਕਿਹੜੀ ਗੱਲ ਆ, ਮੈਂ ਨਹੀਂ ਕੰਮ ਕਰਨੇ ਤਾਂ ਹੋਰ ਕਿਹਨੇ ਕਰਨੇ ਆ? ਹੋਰ ਕੋਈ ਕੰਮ ਹੈਗਾ ਤਾਂ ਦੱਸੋ।
ਨਹੀਂ, ਕੋਈ ਕੰਮ ਨਹੀਂ। ਤੇ ਉਹ ਮੰਮੀ ਨੂੰ ਨਾਲ ਲਿਆਂਦਾ?
ਉਹ ਮੰਮੀ ਘਰੇ ਹੀ ਤੇ ਮੈਂ ਕਿਹਾ ਮੈਂ ਪਹਿਲਾਂ ਚਾਚੀ ਦਾ ਕੰਮ ਕਰ ਆਵਾਂ।
ਇੱਕ ਏਦਾਂ ਕਰਾਂਗੇ, ਦੋ ਚਾਰ ਦਿਨ ਰੁਕ ਕੇ ਨਾ ਤੂੰ ਤੇ ਤੇਰੀ ਦੀਦੀ ਘਰ ਜਰਾ ਜਾਵਾਂਗੇ, ਮਿਲ ਮੁਲ ਆਵਾਂਗੇ, ਹੈਂ?
ਹਾਂਜੀ, ਕੋਈ ਗੱਲ ਨਹੀਂ, ਚੱਲ ਜਾਂਗੇ, ਚੱਲ ਜਾਂਗੇ ਆਪਾਂ।
ਠੀਕ ਹੈ ਨਾ?
ਹੋਰ ਤਾਂ ਨਹੀਂ ਕੋਈ ਬੈਂਕ ਦਾ ਕੰਮ, ਕੋਈ ਪੈਸੇ ਪੂਸੇ ਜਮ੍ਹਾਂ ਕਰਾਉਣੇ ਹੋਣ?
ਨਹੀਂ ਨਹੀਂ ਨਹੀਂ, ਕੋਈ ਕੰਮ ਨਹੀਂ। ਨਹੀਂ, ਕੋਈ ਪੈਸੇ ਨਹੀਂ ਜਮ੍ਹਾਂ ਕਰਾਣੇ। ਜਮ੍ਹਾਂ ਕਰਾਣੇ ਵੀ ਹੋਣਗੇ ਨਾ ਤੇ Shammi ਕਰਾਊਗੀ। ਮੈਂ ਉਹਨੂੰ
ਤੁਸੀਂ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਦੀਦੀ ਨੂੰ ਇੰਨੀ ਖੇਚਲ ਨਾ ਦਿਓ, ਮੈਂ ਕਰ ਲੈਣਾ ਸਾਰਾ ਕੁਝ। ਤੇ ਉਹ ਫੋਨ ਕਿੱਥੇ ਤੁਹਾਡਾ?
ਫੋਨ ਦੱਸ ਤੂੰ ਕੀ ਕਰਨਾ ਮੇਰੇ ਫੋਨ ਦਾ?
ਉਹ ਮੇਰੇ ਫੋਨ ਦਾ ਨੈਟ ਮੁੱਕਿਆ, ਮੈਂ ਤੁਹਾਡੇ ਫੋਨ 'ਚ ਨੈਟ ਚਲਾਉਣਾ ਸੀ।
ਤੇ ਮੈਂ ਮੇਰੇ ਫੋਨ ਦਾ ਕਿੱਥੇ ਨੈਟ ਚੱਲ ਜੂ ਤੇਰੇ ਫੋਨ ਨਾਲ?
ਚੱਲ ਜਾਣਾ ਵਾ। ਤੁਸੀਂ ਚਲਾ, ਕਿੱਥੇ ਤੁਹਾਡਾ ਫੋਨ?
ਇੱਥੇ ਹੀ ਏ।
ਦਿਓ ਫੋਨ, ਦਿਓ, ਦਿਓ ਫੋਨ।
ਪਾਣੀ ਪੂਣੀ ਪੀਣਾ ਹੀ?
ਕੋਈ ਗੱਲ ਨਹੀਂ, ਤੁਸੀਂ ਮੈਨੂੰ ਫੋਨ ਤੇ ਦਿਓ, ਫਿਰ ਪਾਣੀ ਪੀ ਲੈਂਦੇ ਆ।
ਮੋਬਾਈਲ ਇੱਥੇ ਹੀ ਹੋਣਾ ਕਿੱਥੇ ਭਰਾਵਾ।
ਚਾਚੀ, ਤੁਸੀਂ ਵੀ ਨਾ ਫੋਨ ਰੱਖ ਕੇ ਤੇ ਭੁੱਲ ਜਾਂਦੇ ਜੇ।
ਚੱਲ ਪਹਿਲੇ ਮੈਂ ਤੇਰੇ ਵਾਸਤੇ ਪਾਣੀ ਤੇ ਲਿਆਵਾਂ।
ਉਹ ਉਹ ਪਿਆ ਤੁਹਾਡਾ ਫੋਨ,
ਲੈ ਤੇਰੇ ਤੇ ਅੱਖਾਂ ਹੀ ਬੜੇ ਤੇਜ਼ ਨੇ।
ਦੋ, ਮੈਂ ਕਰ ਲੈਣਾ ਆਪੇ। ਤੁਸੀਂ ਇਦਾਂ ਕਰੋ, ਉਹ ਨਹੀਂ ਕਰਦਾ, ਤੁਸੀਂ ਇਦਾਂ ਕਰੋ, ਚਾਹ ਬਣਾ ਦਿਓ ਮੈਨੂੰ।
ਕੁਛ ਡਿਲੀਟ ਨਾ ਕਰਦੀ ਵਿੱਚੋਂ ਫੋਟੋ ਫੋਟੋ ਦੀਦੀ ਦੀ। ਚਾਹ ਬਣਾਵਾਂ?
ਹਾਂਜੀ
ਮੈਂ ਬਣਾ ਲਿਆਨੀ ਆ। ਚੱਲ ਪਾਸੇ ਹੋ ਤੂੰ। ਚੱਲ ਮੈਂ ਬਣਾ ਕੇ ਲਿਆਈ ਤੇਰੇ ਵਾਸਤੇ ਚਾਹ।
ਹਾਂਜੀ, ਬਣਾ ਲਿਆਓ। ਉਹੀ ਗੱਲ ਹੋਈ ਨਾ ਜਿਹਦਾ ਡਰ ਸੀ, ਮੈਸੇਜ ਆਇਆ ਹੋਇਆ ਉਹਨਾਂ ਨੂੰ। ਚੱਲ ਹੁਣ ਨੀ ਚਾਚੀ ਨੂੰ ਪਤਾ ਲੱਗਦਾ, ਹੁਣ ਤੇ ਚਾਹ ਵੀ ਨਹੀਂ ਪੀਣੀ। ਚਾਚੀ, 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 ਮੈਂ ਤੁਹਾਨੂੰ ਕਹਿਣਾ ਸੀ ਚਾਹ ਨਾ ਬਣਾਇਓ, ਉਹ ਮੈਨੂੰ ਮੰਮੀ ਦਾ ਫੋਨ ਆ ਗਿਆ ਵਾ ਤੇ ਮੰਮੀ ਨੇ ਕੰਮ ਜਾਣਾ ਬੜਾ ਜ਼ਰੂਰੀ।
ਹਾਂ, ਕਿਉਂ? ਹਾਏ, ਚਾਹ ਬਣ ਜਾਣੀ ਸਾਡੇ ਬਟ।
ਨਹੀਂ ਨਹੀਂ, ਮੈਂ ਫੇਰ ਪੀ ਲੂੰਗਾ ਆ ਕੇ।
ਨਹੀਂ ਭਰਾਵਾ, ਇਸੇ ਬਹਾਨੇ ਮੈਂ ਵੀ ਇੱਕ ਅੱਧਾ ਕੱਪ ਪੀ ਲਾਂਗੀ।
ਮੈਂ ਚਾਚੀ ਪੀ ਲੈਣੀ ਸੀ, ਪਰ ਮੈਨੂੰ ਨਾ ਕਾਹਲੀ ਆ। ਮੈਂ ਕੋਈ ਨੀ, ਫਿਰ ਫੋਨ ਤੁਹਾਡਾ ਉੱਥੇ ਪਿਆ ਵਾ।
ਫੋਨ ਰੱਖਤਾ ਉੱਤੇ? ਚੱਲ ਠੀਕ। ਉਹ ਜੋ ਔਨ ਕੀਤਾ ਸੀ ਉਹ ਬੰਦ ਕਰਤਾ ਹੀ ਨਾ।
ਮੈਂ ਕਰਤਾ, ਬੰਦ ਕਰਤਾ, ਕਰਤਾ, ਕਰਤਾ। ਤੁਸੀਂ ਕਰ ਲਓ ਹੁਣ ਆਪਣਾ ਕੰਮ ਜੋ ਵੀ ਕਰਨਾ।
ਚੱਲ ਠੀਕ ਆ। ਕਾਹਲੀ ਕਾਹਲੀ ਆਇਆ ਤੇ ਚਲਾ ਵੀ ਗਿਆ। ਭੱਜਦਾ ਆਇਆ, ਭੱਜਦਾ ਚਲਾ ਗਿਆ।
ਤੂੰ ਕਾਹਲੀ ਕਾਹਲੀ ਸਾਰੇ ਕੰਮ ਕਰਦਾ, ਧਿਆਨ ਤੇਰਾ ਦੋਸਤਾਂ ਵਿੱਚ ਹੁੰਦਾ ਵਾ। ਉਹ ਤੇ ਇਹ ਧਿਆਨ ਤੈਨੂੰ ਮੈਂ ਪਹਿਲਾਂ ਤੇ ਕਿਹਾ ਵੀ ਸਤਰਕ ਰਹਿ, ਸਾਡੇ ਤੇ ਕੋਈ ਗੱਲ ਨਹੀਂ ਆਉਣੀ ਚਾਹੀਦੀ।
ਉਹ ਮੰਮੀ ਜੀ, ਉਹੀ ਚੀਜ਼ ਮੈਨੂੰ ਨਹੀਂ ਸਮਝ ਆਉਂਦੀ, ਮੈਂ ਆਪਣੀ ਹੱਥੀਂ ਮੈਸੇਜ ਡਿਲੀਟ ਕਰਕੇ ਆਇਆ ਉਹ।
ਓਏ ਉਹ ਹੁਣ ਆਈ ਹੈ ਸਾਡੇ ਘਰ, ਡਾਇਰੈਕਟ ਤੈਨੂੰ ਉਹਨੇ ਪੁੱਛਿਆ ਵਾ, ਇਹ ਨਹੀਂ ਤਾਂ ਹੋਣਾ ਚਾਹੀਦਾ ਸੀ ਪੁੱਤ।
ਚਲੋ ਚਲੋ ਮੰਮੀ, ਸ਼ੁਕਰ ਕਰੋ ਤੁਸੀਂ ਆ ਜਿਹੜੀ ਆਂਢ ਗੁਆਂਢ ਦੀ ਝੂਠੀ ਸਟੋਰੀ ਬਣਾ ਕੇ ਦੱਸਤੀ।
ਉਹ ਤਾਂ ਮੈਂ ਦੱਸਿਆ ਉਹਨੂੰ, ਮਗਰ ਫਿਰ ਵੀ ਤੂੰ ਤਾਂ ਸਾਵਧਾਨ ਰਹਿ ਨਾ, ਭਾਵੇਂ ਇਹ 'ਚ ਅਮਨ ਵੀ ਆ ਗਿਆ ਵਾ, ਮਗਰ ਆਪਾਂ ਫਿਰ ਵੀ ਸਾਵਧਾਨ ਰਹਿਣਾ ਵਾ।
ਚਲੋ ਮੰਮੀ, ਹੁਣ ਜੇ ਕੋਈ ਵੀ ਗੱਲ ਆਊਗੀ ਨਾ, ਅਮਨ ਤੇ ਵੀ ਨਾਲ ਹੀ ਆਊਗੀ, ਕਿਉਂਕਿ ਪਹਿਲਾਂ ਹਿਸਾਬ ਕਿਤਾਬ ਸਿਰਫ ਮੇਰੇ ਕੋਲ ਸੀ, ਹੁਣ ਤੇ ਅਮਨ ਕੋਲ ਵੀ ਆ।
ਨਾ।
ਫਿਰ ਵੀ ਪੁੱਤ ਤੂੰ ਸਾਵਧਾਨ ਰਹਿ, ਅਮਨ ਤੇ ਆਵੇ ਨਾ ਆਵੇ, ਤੂੰ ਨਹੀਂ ਮੈਨੇ ਸ਼ੋਅ ਹੋਣ ਦੇਣੀ ਕਿ ਮੈਂ ਕੋਈ ਕੰਮ ਕੀਤਾ ਇਹੋ ਜਿਹਾ।
ਚਲੋ ਮੰਮੀ, ਤੁਸੀਂ ਆਪਣਾ ਕੰਮ ਕਰ ਦੇਣਾ, ਤੁਸੀਂ ਉਹਦੇ ਮਨ 'ਚ ਸ਼ੱਕ ਪਾਤਾ ਨਾ ਅਮਨ ਦੇ।
ਹਾਂ,
ਛੱਡੋ ਪਰਾਂ, ਅਸੀਂ ਕਿਉਂ ਟੈਨਸ਼ਨ ਲਈਏ। ਜਾਓ ਤੁਸੀਂ ਰੋਟੀ ਬਣਾਓ, ਮੈਨੂੰ ਬੜੀ ਭੁੱਖ ਲੱਗੀ ਆ।
ਮੈਨੂੰ ਤੇ ਬੜੀ ਟੈਨਸ਼ਨ ਹੋ ਗਈ ਉਹਨੂੰ ਵੇਖ ਕੇ, ਘਰ ਆਈ ਹੈ ਤੇ ਕਿਹੜੇ ਕੰਮ ਆਈ ਹੈ। ਆਉਂਦੀ ਨੇ ਉਹਨੇ ਪੁੱਛ ਦਿੱਤਾ, ਆਂਦੀ ਹੈ ਤੇ ਤੇਰਾ ਨਾਂ ਲੈ ਕੇ ਤੈਨੂੰ ਆਂਦੀ ਆ ਵੀ ਤੂੰ ਲੱਖ ਰੁਪਈਆ ਕਢਾਇਆ, ਡਾਇਰੈਕਟ ਹੀ ਤੈਨੂੰ ਆਂਦੀ ਹੈ ਲੱਖ ਰੁਪਈਆ ਕਢਾਇਆ। ਮੈਂ ਤੇ ਹੈਰਾਨ ਹੀ ਰਹਿ ਗਈ ਵੀ ਇਹਨੂੰ ਕਿਤੋਂ ਪਤਾ ਲੱਗ ਗਿਆ।
ਚਲੋ ਕੋਈ ਨਹੀਂ ਮੰਮੀ, ਹੁਣ ਮੈਂ ਤੁਹਾਨੂੰ ਕਹਿਣਾ ਸੀ ਨਾ, ਹੁਣ ਕੋਈ ਵੱਡਾ ਹੀ ਹੱਥ ਮਾਰਨਾ ਪੈਣਾ ਵਾ।
ਤੇ ਸ ਧਿਆਨ ਨਾਲ ਫਿਰ ਗੋਲੀਆਂ ਕੱਚੀਆਂ ਨਾ ਖੇਡਿਆ ਕਰ, ਪੱਕੀਆਂ ਗੋਲੀਆਂ ਖੇਡਿਆ ਕਰ, ਧਿਆਨ ਰੱਖ ਕੇ ਅੱਗੇ ਪਿੱਛੇ ਵੇਖ ਕੇ ਕੰਮ ਕਰਿਆ ਕਰ।
ਠੀਕ ਆ ਮੰਮੀ, ਤੁਸੀਂ ਹੁਣ ਮੈਨੂੰ ਰੋਟੀ ਬਣਾ ਕੇ ਦਿਓ, ਬੜੀ ਭੁੱਖ ਲੱਗੀ ਮੈਨੂੰ।
ਰੋਟੀ ਬਣਾ ਦਿੰਨੀ ਆ, ਇਹਨਾਂ ਚੀਜ਼ਾਂ ਦਾ ਧਿਆਨ ਰੱਖੀ ਹੁਣ ਤੋਂ ਅੱਗੇ ਤੋਂ, ਕਿਉਂਕਿ ਹੁਣ ਅਮਨ ਵੀ ਹੈਗਾ ਹੀ ਵਿੱਚ।
ਠੀਕ ਆ।
ਚੱਲ ਮੈਂ ਰੋਟੀ ਬਣਾ ਕੇ ਲਿਆਉਣੀ ਹੁਣ। ਉਹ ਤੇ ਚੱਲ ਗਈ ਹੈਗੀ, ਚਾਹ ਵੀ ਨਹੀਂ ਪੀ ਕੇ ਗਈ।
ਮੰਮੀ ਵੀ ਨਾ ਐਵੇਂ ਟੈਨਸ਼ਨ ਲਈ ਜਾਂਦੀ ਆ। ਹੁਣ ਜਿਹੜੇ ਵੀ ਸ਼ੱਕ ਆ ਅਮਨ ਦੇ ਤੇ ਜਾਣਾ ਹੀ ਜਾਣਾ ਵਾ। ਮੈਂ ਭਾਵੇਂ ਲੱਖ ਕਢਾਵਾਂ, ਭਾਵੇਂ ਦੋ ਲੱਖ ਕਢਾਵਾਂ। ਸਾਹਿਲ ਸਿਆਂ, ਹੁਣ ਤੈਨੂੰ ਕੋਈ ਵੱਡਾ ਹੱਥ ਮਾਰਨਾ ਪੈਣਾ, ਕਿਉਂਕਿ ਇਸ ਗੇਮ ਦੇ ਵਿੱਚ ਨਾ ਹੁਣ ਤੂੰ ਇਕੱਲਾ ਨਹੀਂ, ਦੋ ਜਾਣੇ ਆ। ਸਤਰਕ ਰਹਿ ਕੇ ਤੈਨੂੰ ਹਰ ਇੱਕ ਫੈਸਲਾ ਲੈਣਾ ਪੈਣਾ ਵਾ। ਮੈਂ ਤਾਂ ਕਹਿੰਦਾ ਕੋਈ ਵੱਡਾ ਹੱਥ ਮਾਰਾਂ, ਸਮੇਤ ਆਪਣੀ ਮੰਮੀ ਨੂੰ ਲੈ ਕੇ ਨਾ ਸ਼ਹਿਰ ਹੀ ਛੱਡਦਾ, ਲੱਭਦੇ ਰਹਿਣ ਮੈਨੂੰ। ਬਾਕੀ ਕੋਈ ਨਹੀਂ, ਜਲਦੀ ਤੋਂ ਜਲਦੀ ਕਰੂੰਗਾ ਕੁਝ।
ਦੀਦੀ, ਕੀ ਬਣਦਾ? ਲਿਆਓ ਮੈਂ ਤੁਹਾਡੇ ਨਾਲ ਭਾਂਡੇ ਭੁੰਡੇ ਸਾਫ਼ ਕਰਾਵਾਂ, ਕਿੰਨਾ ਕੰਮ ਆ।
ਭਾਂਡੇ ਤੂੰ ਰਹਿਣ ਦੇ, ਪਹਿਲਾਂ ਮੈਨੂੰ ਇਹ ਦੱਸ ਤੂੰ ਗਈ ਕਿੱਥੇ ਇੰਨੀ ਕਾਹਲੀ ਕਾਹਲੀ, ਤੇ ਨਾਲੇ ਤਾਈ ਜੀ ਵੱਲ ਵੀ ਇੰਨਾ ਟਾਈਮ ਲਾਤਾ।
ਦੀਦੀ ਨਾ ਥੋੜੀ ਜਿਹੀ ਪ੍ਰੋਬਲਮ ਚੱਲਦੀ ਪਈ ਆ, ਉਹ ਨਾ ਥੋੜੇ ਪੈਸੇ ਕਢਾਏ ਗਏ ਸੀ ਬੈਂਕ ਚੋਂ, ਤੇ ਮੰਮੀ ਜੀ ਆਏ ਸੀ ਨਾ ਜਿੱਦਣ, ਉਦਣ ਮੈਂ ਉਹਨਾਂ ਨੂੰ ਦੱਸਦੀ ਪਈ ਸੀ, ਤੇ ਉਹ ਕਹਿੰਦੇ ਬੇਟਾ ਨਾ ਮੈਂ ਕਢਾਏ ਆ ਤੇ ਨਾ ਸਾਹਿਲ ਨੇ ਕਢਾਏ ਆ, ਤੇ ਤੂੰ ਅਮਨ ਨੂੰ ਪੁੱਛ।
ਹੂੰ ਹੂੰ
ਤੇ ਅਮਨ ਨੂੰ ਮੈਂ ਗੱਲ ਕੀਤੀ, ਅਮਨ ਕਹਿੰਦੇ ਮੈਂ ਤੇ ਕਢਾਏ ਨਹੀਂ ਆ। ਤੇ ਉਹ ਥੋੜਾ ਪ੍ਰੋਬਲਮ ਜੀ ਸੀ, ਤੇ ਫਿਰ ਮੈਂ ਹੁਣ ਤਾਈ ਜੀ ਵੱਲ ਗਈ ਸੀ, ਤੇ ਸਾਹਿਲ ਨੂੰ ਫਿਰ ਮੈਂ ਕਿਹਾ ਚੱਲ ਮੈਂ ਆਪ ਜਾ ਕੇ ਪੁੱਛਦੀ ਆ, ਤੇ ਉਹ ਕਹਿੰਦਾ ਵੀ ਇਹ ਮੈਂ ਨਹੀਂ ਕਢਾਏ ਹੈਗੇ, ਅਹੇ ਤੁਸੀਂ ਤੇ ਹੁਣ ਸਾਰਾ ਕੁਝ ਇਹ ਅਮਨ ਦੇ ਹੱਥ ਦਿੱਤਾ ਵਾ।
ਪਰ
ਤੇ ਮੈਂ ਕਿਹਾ ਤੇਰੇ ਹੱਥ ਵੀ ਤੇ ਹੈਗਾ ਹੀ ਆ, ਭਾਵੇਂ ਅਮਨ ਦੇ ਹੱਥ ਵੀ ਹੈਗਾ ਵਾ। ਤੇ ਮੈਂ ਕਿਹਾ ਜੇ ਕਢਾਏ ਆ ਵਰਤੇ ਆ ਤੇ ਤੂੰ ਮੈਨੂੰ ਬਾਹੂ ਦੱਸ ਦੇ। ਤੇ ਉਹ ਕਹਿੰਦਾ ਵੀ ਇਹ ਮੈਂ ਨਹੀਂ ਕਢਾਏ। ਉਹ ਥੋੜੀ ਨਾ ਐਵੇਂ ਟੈਨਸ਼ਨ ਜੀ ਸੀ ਮਨ ਤੇ ਵੀ ਜੇ ਇਹਨੇ ਨਹੀਂ ਕਢਾਏ, ਅਮਨ ਨੇ ਨਹੀਂ ਕਢਾਏ, ਤੇ ਅਕਸਰ ਫਿਰ ਪੈਸੇ ਗਏ ਕਿੱਥੇ ਆ?
ਪਰ ਸ਼ਮੀ, ਆਹ ਤੇ ਤੇਰੀ ਗੱਲ ਠੀਕ ਆ ਨਾ, ਅਕਸਰ ਤੇ ਕਿਸੇ ਨੇ ਕਢਾਏ ਹੀ ਹੋਣਗੇ। ਪਰ ਸ਼ੰਮੀ, ਜਿਹੜਾ ਮੈਸੇਜ ਨਹੀਂ ਆਇਆ, ਮੈਸੇਜ ਤੇ ਆਉਣਾ ਚਾਹੀਦਾ ਸੀ ਨਾ ਪੈਸੇ ਕਢਾਏ ਆ ਤੇ।
ਦੀਦੀ ਮੈਸੇਜ ਆਇਆ, ਇਹੋ ਤੇ ਗੱਲ ਆ ਕਿ ਫੋਨ 'ਚ ਮੈਸੇਜ ਵੀ ਨਹੀਂ ਆਇਆ, ਕੋਈ ਸਮਝ ਜੀ ਨਹੀਂ ਲੱਗੀ। ਹੁਣ ਜੇ ਡਿਟੇਲ ਪੂਰੀ ਕਢਾਓ ਤੇ ਕਿੰਨਾ ਹੀ ਟਾਈਮ ਲੱਗ ਜਾਂਦਾ। ਮੈਂ ਕਹਿੰਨੀ ਇਹਨਾਂ ਚੱਕਰਾਂ 'ਚ ਮੈਂ ਨਾ ਹੀ ਪਵਾਂ, ਵੈਸੇ ਪਤਾ ਲੱਗ ਜੇ ਵੀ ਕਿੰਨੇ ਕਢਾਏ ਆ। ਨਾਲੇ ਪਤਾ ਕੀ ਆ ਦੀਦੀ, ਹੁਣ ਤੇ ਚਲੋ ਇੰਨੇ ਕੁ ਪੈਸੇ ਨਿਕਲੇ ਆ, ਤੇ ਮੰਮੀ ਜੀ ਤੇ ਤੁਹਾਨੂੰ ਪਤਾ ਸਾਹਿਲ ਤੇ ਵੀ ਰੱਬ ਜਿੰਨਾ ਵਿਸ਼ਵਾਸ ਕਰਦੇ ਆ, ਅਮਨ ਤੇ ਵੀ ਇੰਨਾ ਹੀ ਕਰਦੇ ਆ, ਮੇਰੇ ਤੇ ਵੀ ਕਰਦੇ ਆ, ਹਨਾ? ਤੇ ਮੈਨੂੰ ਨਾ ਸਹੀ ਜਿਹਾ ਨਹੀਂ ਲੱਗਣ ਡਿਆ। ਪਤਾ ਤੇ ਲੱਗਦਾ ਕਿ ਪੈਸੇ ਗਏ ਕਿੱਧਰ ਆ। ਉਹ ਦਿਮਾਗ ਤੇ ਐਵੇਂ ਟੈਨਸ਼ਨ ਜੀ ਚੱਲਣ ਡਈ ਆ ਦਿਮਾਗ ਤੇ, ਸਟ੍ਰੈਸ ਬਹੁਤ ਆ।
ਹੈਗੀ ਤੇ ਗੱਲ ਬੜੀ ਟੈਨਸ਼ਨ ਵਾਲੀ ਆ। ਨਾਲੇ ਸ਼ੰਮੀ, ਲੱਖ ਰੁਪਈਆ ਕੋਈ ਥੋੜਾ ਨਹੀਂ ਹੁੰਦਾ। ਤੁਸੀਂ ਏਦਾਂ ਕਰੋ, ਬੈਂਕ ਜਾ ਕੇ ਨਾ ਸਾਰੀ ਡਿਟੇਲ ਕਢਾਓ, ਅਕਸਰ ਪਤਾ ਤੇ ਲੱਗੇ ਇਹ ਕੰਮ ਕੀਤਾ ਕਿਹਨੇ ਆ।
ਉਹੀ ਨਾ। ਉਹੀ ਨਾ ਦੀਦੀ, ਸੋਚਦੀ ਪਈ ਆ ਵੀ ਫਿਰ ਇਦਾਂ ਹੀ ਕਰਾਂ। ਇਹਨਾਂ ਨੂੰ ਮੈਂ ਪੁੱਛਿਆ ਤੇ ਸਾਫ਼ ਹੀ ਮੁੱਕਰ ਗਏ ਤੇ ਕਹਿੰਦੇ ਮੈਂ ਨਹੀਂ ਕਢਾਏ ਹੈਗੇ।
ਸ਼ੰਮੀ, ਅੱਜ ਤੇ ਚੱਲ ਲੱਖ ਰੁਪਈਆ ਹੀ ਉਹਨਾਂ ਨੇ ਕਢਾ ਲਿਆ, ਲੱਖ ਵੀ ਕੋਈ ਰਕਮ ਘੱਟ ਨਹੀਂ ਹੁੰਦੀ। ਗਾਂਹ ਹੋਰ ਵੱਧ ਕਢਾਉਣਗੇ ਤੇ ਇਦਾਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਵਾ ਇਹ ਕੰਮ ਕੌਣ ਕਰਦਾ ਪਿਆ ਵਾ।
ਉਹੀ ਨਾ ਦੀਦੀ, ਇਹੋ ਤੇ ਟੈਨਸ਼ਨ ਆ। ਮੇਰੀ ਮਾਂ ਵਿਚਾਰੀ ਤੇ ਤੁਹਾਨੂੰ ਪਤਾ ਹੁਣ ਸਾਰੇ ਕੰਮ ਆਪ ਨਹੀਂ ਕਰ ਸਕਦੀ। ਜਦ ਮੈਂ ਉੱਥੇ ਹੀ ਤੇ ਸਾਰੇ ਕੰਮ ਮੈਂ ਕਰ ਲੈਂਦੀ ਹੁੰਦੀ ਸੀ। ਚਲੋ ਜਿਹੜੇ ਮੁੰਡਿਆਂ ਦੇ ਕਰਨ ਵਾਲੇ ਸੀ ਉਹ ਸਾਹਿਲ ਕਰ ਲੈਂਦਾ ਸੀ। ਹੁਣ ਮੇਰਾ ਤੇ ਵਿਆਹ ਹੋ ਗਿਆ ਵਾ, ਤੇ ਚੱਲ ਮੰਮੀ ਜੀ ਨੇ ਉਦਣ ਆਪ ਹੀ ਕਿਹਾ, ਕਹਿੰਦੇ ਚੱਲ ਮੈਂ ਅਮਨ ਦੇ ਸਿਰ ਸਾਰੀ ਜ਼ਿੰਮੇਵਾਰੀ ਦਿੰਨੀ ਆ ਤੇ ਅਮਨ ਨਿਭਾਈ ਜਾਊਗਾ।
ਹੂੰ।
ਉਧਰ ਹੁਣ ਇਹ ਨਾ ਹੋਵੇ ਕਿ ਸਾਹਿਲ ਨੂੰ ਇਸ ਗੱਲ ਦਾ ਆਬਜੈਕਸ਼ਨ ਹੋਵੇ, ਪਰ ਅਗਲਾ ਮੂੰਹ ਤੇ ਨਹੀਂ ਨਾ ਬੋਲਦਾ, ਤੁਹਾਨੂੰ ਤੇ ਪਤਾ ਹੀ ਅੱਜ ਕੱਲ।
ਉਹੀ ਨਾ, ਇੰਨੇ ਚਿਰ ਦੇ ਤੇ ਉਹ ਡਿਆ ਵਾ ਤੇ ਹੁਣ ਅਗਲੇ ਨੂੰ ਹੋਣਾ ਹੀ ਆ ਕਿ ਮੇਰੇ ਹੱਥੋਂ ਸਾਰਾ ਕੁਝ ਖੋ ਕੇ ਤੇ ਅਮਨ ਨੂੰ ਆਪਣੇ ਜਵਾਈ ਨੂੰ ਦੇਣ ਡਏ ਅੱਗੇ ਹੋ ਕੇ ਵੀ ਤੂੰ ਕੰਮ ਕਰ।
ਉਹੀ ਨਾ ਦੀਦੀ, ਨਾ ਮੈਂ ਤੁਹਾਨੂੰ ਪਤਾ ਉਧਰ ਅਮਨ ਦੀ ਗੱਲ ਕਰ ਸਕਦੀ ਆ ਤੇ ਨਾ ਉਧਰ ਦੀ ਗੱਲ ਮੈਂ ਅਮਨ ਨਾਲ ਕਰ ਸਕਦੀ ਆ। ਤੁਸੀਂ ਤੇ ਚੰਗੀ ਤਰ੍ਹਾਂ ਸਮਝਦੇ ਜੇ ਨਾ ਮੇਰੀ ਸਿਚੁਏਸ਼ਨ, ਤੇ ਆਪ ਮੈਂ ਟੈਨਸ਼ਨ 'ਚ ਆ। ਮਾਂ ਆਪਣੀ ਨੂੰ ਮੈਂ ਬਹੁਤੀ ਟੈਨਸ਼ਨ ਦਿੰਦੀ ਨਹੀਂ, ਉਹ ਤੇ ਅੱਗੇ ਵਿਚਾਰੀ ਟੈਨਸ਼ਨਾਂ ਲੈਂਦੀ ਰਹੀ ਆ ਕਿੰਨੀਆਂ। ਹੁਣ ਹੀ ਤੇ ਉਹਦਾ ਸੁੱਖ ਲੈਣ ਦਾ ਵੇਲਾ ਵਾ।
ਪਰ ਸ਼ੰਮੀ, ਆ ਜਿਹੜੇ ਦੋਵੇਂ ਹੱਥ ਆ ਨਾ, ਦੋਵੇਂ ਖਤਰੇ ਵਾਲੇ ਹੀ ਆ। ਸਾਹਿਲ ਤੇ ਵੀ ਨਹੀਂ ਆਪਾਂ ਵਿਸ਼ਵਾਸ ਕਰ ਸਕਦੇ ਤੇ ਅਮਨ ਤੇ ਤੇ ਬਿਲਕੁਲ ਨਹੀਂ ਨਾ ਆਪਾਂ ਕਰ ਸਕਦੇ। ਤੈਨੂੰ ਪਤਾ ਹੀ ਆ ਨਾ ਅਮਨ ਦਾ ਵੀ ਕੀ ਹਿਸਾਬ ਆ। ਇਸ ਕਰਕੇ ਤੂੰ ਪਤਾ ਲਾ ਪੂਰਾ।
ਸਹੀ ਗੱਲ ਆ ਦੀਦੀ, ਬਿਲਕੁਲ ਸਹੀ ਕਹਿਣ ਦੇ ਹੋ ਤੁਸੀਂ। ਅਮਨ ਤੇ ਤੇ ਬਿਲਕੁਲ ਵਿਸ਼ਵਾਸ ਨਹੀਂ ਕਰ ਸਕਦੀ ਮੈਂ, ਕੀ ਪਤਾ ਅਮਨ ਦਾ ਹੀ ਕੰਮ ਨਹੀਂ ਹੈ।
ਤਾਂ ਹੀ ਤੇ ਮੈਂ ਕਹਿੰਦੀ ਪਈ ਆ, ਇਹ ਗੱਲ ਨੂੰ ਹੁਣੇ ਕਲੀਅਰ ਕਰੋ।
ਨਾਲੇ ਨਾ ਮੈਂ ਕੋਈ ਵੀ ਗੱਲ ਪੁੱਛਦੀ ਤੇ ਮੈਨੂੰ ਅੱਗੋਂ ਹੁਣ ਖਿੱਚ ਕੇ ਪੈ ਜਾਂਦੇ ਵੀ ਮੈਨੂੰ ਕੁਝ ਪੁੱਛੇ ਹੀ ਨਾ। ਮੈਂ ਤੇ ਆਪ ਹੁਣ ਉਦਾਂ ਹੀ ਗੱਲ ਕਰਦੀ ਆ, ਪਿਆਰ ਪਿਊਰ ਨਾਲ ਗੱਲ ਕਰਨੀ ਮੈਂ ਆਪ ਛੱਡ ਛੱਡੀ।
ਇਹ ਇਦਾਂ ਦੇ ਹੀ ਆ ਸਾਰੇ, ਥੋੜਾ ਚਿਰ ਹੀ ਪਿਆਰ ਨਾਲ ਬੋਲਦੇ ਹੁੰਦੇ ਆ, ਬਾਅਦ ਚੋਂ ਜਿੱਦਾਂ ਦਾ ਇਹ ਬੋਲਦੇ ਆ ਨਾ, ਕੋਈ ਵੀ ਨਹੀਂ ਕਿਸੇ ਨਾਲ ਬੋਲਦਾ।
ਦੀਦੀ, ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਦੀ ਆ, ਮੈਂ ਹਰ ਚੀਜ਼ 'ਚ ਤੁਹਾਡਾ ਸਾਥ ਦਊਂਗੀ ਤੇ ਤੁਸੀਂ ਮੇਰਾ ਵੀ ਦਓਗੇ। ਦਓਗੇ ਨਾ ਸਾਥ?
ਲੈ ਸ਼ੰਮੀ, ਇਹ ਕੋਈ ਗੱਲ ਕਰਨ ਵਾਲੀ ਆ? ਮੈਂ ਤੇਰਾ ਸਾਥ ਦਊਂਗੀ, ਤੇਰਾ ਹੀ ਤੇ ਮੈਨੂੰ ਸਾਥ ਆ ਪੂਰਾ।
ਦੀਦੀ, ਰਾਜੂ ਭਾਜੀ ਹੁਣ ਕੋਈ ਵੀ ਗੱਲ ਤੁਹਾਨੂੰ ਕਹਿਣਗੇ ਨਾ ਕਿ ਪੇਕਿਆਂ ਤੋਂ ਪੈਸੇ ਲੈ ਕੇ ਆ ਜਾਂ ਕੋਈ ਹੋਰ ਚੀਜ਼ ਲੈ ਕੇ ਆ, ਤੇ ਤੁਸੀਂ ਮੇਰੇ ਨਾਲ ਗੱਲ ਕਰਨੀ ਪਹਿਲੇ। ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਡਰਿਓ ਨਾ ਕਿਸੇ ਗੱਲ ਤੋਂ ਬਸ। ਇੱਧਰ ਅਮਨ ਨੂੰ ਮੈਂ ਆਪੇ ਵੇਖ ਲੂੰਗੀ।
ਨਹੀਂ ਨਹੀਂ ਸ਼ੰਮੀ, ਮੈਂ ਕਾਹਦੇ ਵਾਸਤੇ ਡਰਨਾ ਹੁਣ?
ਪਰ ਇੱਕ ਗੱਲ ਜੇ, ਮੰਮੀ ਜੀ ਨੂੰ ਨਾ ਪਤਾ ਲੱਗੇ ਕਿ ਅਸੀਂ ਵਿੱਚੋਂ ਘਿਓ ਖਿਚੜੀ ਹੋਈਆਂ ਪਈਆਂ ਵਾ। ਜਦੋਂ ਮੰਮੀ ਜੀ ਆਉਣਗੇ ਗੱਲ ਉਸੇ ਵੇਲੇ ਵੱਲ ਜੀ।
ਠੀਕ ਆ ਠੀਕ ਆ, ਆਹੋ ਉਹਨਾਂ ਨੂੰ ਤਾਂ ਨਹੀਂ ਪਤਾ ਲੱਗਣਾ ਚਾਹੀਦਾ ਕੁਛ।
ਬਣਾ ਦੇ ਮੇਰੀ ਭੈਣ ਘੁੱਟ ਚਾਹ, ਬੜਾ ਹੀ ਸਿਰ ਪਾਟਣ ਦਿਆ ਈ ਮੇਰਾ।
ਬਸ ਮੈਂ ਲੱਗੀ ਆ।
ਇਹ ਦੋਵੇਂ ਕਿੱਥੇ ਹੈਗੀਆਂ? ਲੱਭਣ ਹੀ ਡਈਆਂ। ਅੱਛਾ, ਇਹ ਦੋਵੇਂ ਇਕੱਠੀਆਂ ਰਸੋਈ ਵਿੱਚ।
Shammi.
ਕੀ ਆ ਮੰਮੀ ਜੀ?
ਹਾਂ, ਕੁਝ ਨਹੀਂ, ਤੂੰ ਵਿਮਲ ਦੇ ਨਾਲ ਰਸੋਈ 'ਚ ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਮੈਂ ਦੀਦੀ ਨੂੰ ਕਹਿਣ ਡਈ ਸੀ ਕਿ ਚਾਹ ਬਣਾ ਦਿਓ ਘੁੱਟ, ਸਿਰ ਬੜਾ ਦਰਦ ਕਰਨ ਦਿਆ। ਉਹ ਮੈਂ ਤਾਈ ਜੀ ਘਰੋਂ ਆਈ ਸੀ ਨਾ ਹੁਣੇ, ਤਾਂ ਕਰਕੇ। ਕਿਉਂ
ਤੂੰ ਕੱਲ ਦੀ ਕਹਿਣ ਡਈ ਸੀ ਮੈਂ ਤਾਈ ਜੀ ਵੱਲ ਜਾਣਾ, ਤੈਨੂੰ ਤਾਈ ਨਾਲ ਕੀ ਕੰਮ ਆ?
ਮੰਮੀ? ਤਾਈ ਦਾ ਤਾਂ ਮੈਂ ਤੁਹਾਨੂੰ ਬਾਅਦ ਚ ਦੱਸਦੀ ਆ। ਕੀ ਗੱਲ, ਰਸੋਈ ਚ ਆਪਾਂ ਦੋਵੇਂ ਦਰਾਣੀ ਜਠਾਣੀ ਇਕੱਠੀਆਂ ਨਹੀਂ ਖਲੋ ਸਕਦੀਆਂ? ਮਨਾ ਹੈ?
ਨਹੀਂ ਨਹੀਂ, ਆ ਖਲੋਣ ਦੀ ਗੱਲ ਨਹੀਂ ਨਾ, ਤੂੰ ਬਾਹਰੋਂ ਆਈ ਆ ਤੇ ਆਂਦਿਆਂ ਤੂੰ ਰਸੋਈ 'ਚ ਵੜ ਗਈ ਆ, ਮੈਂ ਇਸ ਕਰਕੇ ਪੁੱਛਣ ਡਈ ਆ। ਮੇਰੀ ਗੱਲ ਸੁਣ, ਤੂੰ ਜਾ ਜਾ ਕੇ ਅੰਦਰ ਰਮਾਨ ਕਰ, ਕਿਤੇ ਤੈਨੂੰ ਕੰਮ ਤੇ ਨਹੀਂ ਕਿਹਾ ਉਹਨੇ ਕੋਈ?
ਲਓ ਮੰਮੀ, ਜੇ ਕੰਮ ਕਹੇਗੀ ਵੀ ਤੇ ਆਪਣੇ ਹੀ ਘਰ ਦਾ ਕੰਮ ਆ, ਆਪਾਂ ਦੋਨਾਂ ਨੇ ਨਹੀਂ ਕਰਨਾ ਤੇ ਹੋਰ ਕਿਹਨੇ ਕਰਨਾ? ਤੁਸੀਂ ਵੀ ਨਾਲ ਥੋੜੀ ਹੈਲਪ ਕਰਾ ਦਿਆ ਕਰੋ ਸਗੋਂ।
ਉਹ ਨਹੀਂ ਨਹੀਂ ਸ਼ਮੀ, ਕੰਮ ਦੀ ਤੇ ਨਹੀਂ ਕੋਈ ਗੱਲ, ਮੈਂ ਅਸਲ ਵਿੱਚ ਇਹ ਕਰਨੀ ਆ ਕਿ ਤੇਰਾ ਚੂੜਾ ਵੀ ਕਿੱਡਾ ਸੋਹਣਾ, ਇਹਦੇ 'ਚ ਜਿਹੜੇ ਨਗ ਜੜੇ ਆ ਨਾ, ਇਹ ਬੜੇ ਸੋਹਣੇ ਆ। ਮੈਂ ਤਦ ਕਹਿੰਦੀ ਜੇ ਤੂੰ ਕੰਮ ਕਰੇਂਗੀ ਤੇ ਤੇਰੇ ਨਗ ਜਿਹੜੇ ਨਾ ਸਾਰੇ ਲੱਥ ਜਾਣਗੇ, ਤੇ ਮੈਂ ਨਹੀਂ ਚਾਹੁੰਦੀ ਕਿ ਤੇਰਾ ਚੂੜਾ ਪੁਰਾਣਾ ਪੁਰਾਣਾ ਲੱਗੇ, ਨਵਾਂ ਹੀ ਲੱਗੇ ਤੇਰਾ ਚੂੜਾ, ਐਸ ਕਰਕੇ ਕਹਿਣ ਡਈ ਸੀ ਮੈਂ ਤੈਨੂੰ।
ਠੀਕ ਹੈ ਮੰਮੀ, ਕੋਈ ਗੱਲ ਨਹੀਂ। ਉਹ ਵਿਚਾਰੇ ਫਿਰ ਇਕੱਲੇ ਲੱਗੇ ਰਹਿੰਦੇ ਆ ਨਾ, ਤਰਸ ਆਉਂਦਾ ਮੈਨੂੰ ਉਹਨਾਂ ਤੇ, ਕਿੰਨਾ ਕੁ ਕੰਮ ਕਰੀ ਜਾਣ ਉਹ, ਅਕਸਰ ਉਹਨਾਂ 'ਚ ਵੀ ਜਾਨ ਆ ਮੰਮੀ।
ਨਹੀਂ ਪੁੱਤਰ, ਤੂੰ ਤਾਂ ਐਵੇਂ ਕਹਿੰਦੀ ਮੈਨੂੰ ਤਰਸ ਆਉਂਦਾ, ਉਹ ਤਾਂ ਸਗੋਂ ਕਹਿੰਦੀ ਆ ਕਿ ਮੈਨੂੰ ਇੱਥੇ ਕੰਮ ਬੜਾ ਘੱਟ ਪੈਂਦਾ। ਪੇਕਿਆਂ ਦੇ ਵਿੱਚ ਪਤਾ ਕਿੱਡਾ ਵੱਡਾ ਟੱਬਰ ਆ, ਚਾਚੇ ਤਾਏ ਸਾਰੇ ਇਕੱਠੇ ਆ, ਤੇ ਇੱਥੇ ਕੀ ਆ, ਗਿਣਤੀ ਦੇ ਢਾਈ ਜੀ ਆਪਾਂ। ਉਹ ਤਾਂ ਸਗੋਂ ਕਹਿੰਦੀ ਆ ਕਿ ਮੈਨੂੰ ਕੰਮ ਕਰਨਾ ਚੰਗਾ ਲੱਗਦਾ। ਤੂੰ ਐਵੇਂ ਕਹਿੰਦੀ ਰਹਿੰਦੀ ਆ ਕਿ ਤੈਨੂੰ ਲੱਗਦਾ ਕਿ ਉਹ ਸ਼ਾਇਦ ਥੱਕ ਗਈ ਆ, ਥੱਕਦੀ ਥੁੱਕਦੀ ਨਹੀਂ ਹੈਗੀ, ਸਗੋਂ ਵਿਹਲੀ ਬੈਠੀ ਉਹ ਥੱਕ ਜਾਂਦੀ ਓ।
ਚਲੋ ਮੰਮੀ, ਕੋਈ ਗੱਲ ਨਹੀਂ, ਇਹ ਤੁਹਾਡੀ ਸੋਚ ਆ, ਮੇਰੀ ਸੋਚ ਜਰਾ ਹੋਰ ਆ। ਦੀਦੀ, ਲੈ ਆਓ ਚਾਹ ਮੇਰਾ ਬਾਊ, ਆਓ ਪੀਏ। ਭਾਂਡੇ ਮੈਂ ਤੁਹਾਡੇ ਨਾਲ ਸਾਫ਼ ਕਰਾ ਦਿੰਨੀ ਆਂ।
ਇਹਦੇ ਵੀ ਨਾ ਪਰ ਨਿਕਲਦੇ ਆਣ ਡਏ ਆ, ਇਹ ਨਾ ਹੋਵੇ ਜਿੰਨਾ ਚਿਰ ਨੂੰ ਇਹ ਡਾਰੀ ਮਾਰਨ ਦੀ ਕੋਸ਼ਿਸ਼ ਕਰੇ ਤੇ ਮੇਰੇ ਪਰ ਪਹਿਲਾਂ ਹੀ ਕੱਢ ਦਵਾਂ। ਹੁਣ ਮੇਰੇ ਅੱਗੇ ਵੀ ਬੜਬੜ ਬੋਲਣ ਲੱਗ ਪਈ ਆ, ਤੇ ਵਿਮਲ ਤੇ ਨੇ ਸਿਰੇ ਚੜਾਤਾ ਈ ਨਾ। ਹੁਣ ਨੀ ਇਹਨੂੰ ਮੈਂ ਕੁਝ ਕਹਿਣਾ, ਕਿਉਂਕਿ ਜੇ ਮੈਂ ਹੁਣ ਕੁਝ ਕਿਹਾ ਨਾ, ਇਹਨੇ ਉਸੇ ਵੇਲੇ ਆ ਜਾਣਾ, ਦੀਦੀ ਕੀ ਹੋਇਆ? ਹੂੰ।